ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਅਸੀਂ ਮੌਜੂਦ ਹਾਂ Anaj Mandi Arifke ਵਿਖੇ, ਜਿੱਥੇ ਪਿਛਲੇ 10 ਦਿਨਾਂ ਤੋਂ ਕਿਸਾਨ ਜਿਹੜੇ ਆ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਕਣਕ ਦੀ ਫਸਲ ਆ ਉਹਨੂੰ ਲੈ ਕੇ ਬੈਠੇ ਨੇ, ਪਰੇਸ਼ਾਨੀ ਦੇ ਆਲਮ ਵਿੱਚ ਨੇ, ਕਿਉਂਕਿ ਸਰਕਾਰ ਵੱਲੋਂ ਜਿਹੜੇ ਖਰੀਦ ਸ਼ੁਰੂ 1 ਅਪ੍ਰੈਲ ਤੋਂ ਕੀਤੀ ਗਈ ਹੈ, ਪਰ ਇੱਥੇ ਜਿਹੜਾ ਖਰੀਦ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਮੰਡੀ ਦੇ ਵਿੱਚ ਕਣਕ ਦੇ ਜਿਹੜੇ ਅੰਬਾਰ ਲੱਗੇ ਹੋਏ ਨੇ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿਸ ਤਰ੍ਹਾਂ ਜਿਹੜੇ ਜ਼ਿਮੀਂਦਾਰ ਨੇ ਉਹ ਆਪਣੀ ਫਸਲ ਲੈ ਕੇ ਮੰਡੀ ਦੇ ਵਿੱਚ ਪਿਛਲੇ 10 ਦਿਨਾਂ ਤੋਂ ਇੱਥੇ ਬੈਠੇ ਹੋਏ। ਬੇਮੌਸਮੀ ਜਿਹੜੀ ਵਰਖਾ ਕਾਰਨ ਉਹਨਾਂ ਦੀਆਂ ਚਿੰਤਾ ਵੱਧ ਕੇ ਉਹਨਾਂ ਕੋਲੋਂ ਜਿਹੜੇ ਹੈਗੇ ਆ ਪ੍ਰਬੰਧ ਮੰਡੀਆਂ ਵਿੱਚ ਤਰਪਾਲਾਂ ਦੇ ਸਾਰੇ ਨਹੀਂ ਹੋ ਸਕੇ। ਤੁਹਾਡੇ ਨਾਲ ਗੱਲਬਾਤ ਵੀ ਕਰਵਾਵਾਂਗੇ, ਸਾਡੇ ਨਾਲ ਬਜ਼ੁਰਗ ਨੇ, ਉਹਨਾਂ ਨਾਲ ਵੀ ਗੱਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਮੇਘ ਸਿੰਘ।
ਕੀ ਗੱਲ ਹੈ ਵੀ ਜਿਹੜੀ ਆਪਣੀ ਮੰਡੀ ਹੈਗੀ ਆ Arifke, ਇਹਦੇ ਵਿੱਚ ਜਿਹੜੇ ਹੈਗੇ ਆ ਕਣਕ ਦੀ ਖਰੀਦ ਨਹੀਂ ਸ਼ੁਰੂ ਹੋਈ?
ਖਰੀਦ ਵੀ ਆਉਂਦੀ ਨਹੀਂ ਕੋਈ, ਨਾ ਤੇ ਬਾਰਦਾਨਾ ਮੁੱਢ ਹੁੰਦਾ, ਨਾ ਬਾਰਦਾਨਾ ਆਵੇ। ਜੇ ਇੰਸਪੈਕਟਰ ਅੱਜ ਆਇਆ, ਝਟ ਕੇ ਕਰ ਕੁਰ ਕੇ ਫੁੱਲ ਕੇ ਚਲਾ ਗਿਆ। ਜ਼ਿਮੀਂਦਾਰ ਨੂੰ ਮਾਰਨ ਦੇ, ਪਹਿਲਾਂ ਪਾਣੀ ਨੇ ਮਾਰਿਆ, ਹੁਣ ਸਰਕਾਰ ਮਾਰਨ ਡਈ ਆ। ਕੋਈ ਬਾਰਡਰ ਸੰਧੂ ਦੇ ਬੈਠੇ, ਸੰਧੂ ਵਾਲੇ ਬਾਰਡਰ ਤੋਂ ਉੱਥੇ ਪਤਾ ਲੈਣ ਦੇ ਵੀ ਕਿਸਾਨਾਂ ਨੂੰ ਬੈਠੇ ਰਹਿੰਦੇ ਉੱਥੇ। ਸਾਡੇ ਦਾਣੇ ਆ, ਕਿੰਨੇ ਕਿੰਨੇ ਜ਼ਿਮੀਂਦਾਰ ਨੂੰ ਅੱਠ ਅੱਠ ਦੇ ਕੇ ਬੈਠੇ ਨੂੰ ਖਰਾਬ ਹੋ ਗਏ, ਮੱਛਰ ਜਿਹੜਾ ਮੋਟਾ ਲੜਦਾ ਹੈ ਤੇ ਜ਼ਿਮੀਂਦਾਰ ਕੀ ਕਰਨ? ਜੇ ਕੋਈ ਆਉਂਦਾ ਕਿਸੇ ਨੂੰ ਆਂਹਦੇ ਆ ਤੇ ਕੋਈ ਆਣ ਕੇ ਕੋਈ ਨਹੀਂ ਸੁਣਦਾ।
ਕੀ ਕਣਕ ਦੇ ਵਿੱਚ ਗਿੱਲੀ ਆ, ਨਮੀ ਆ, ਕੀ ਕਾਰਨ ਆ?
ਕੋਈ ਨਾ, ਕੋਈ ਗਿੱਲੀ ਨਹੀਂ, ਕੋਈ ਨਹੀਂ ਗੱਲ, ਸਭ ਬੇਦਹਿਤੇ ਨੇ ਵੀ ਚੱਲ ਕਿਸਾਨ ਆਪੇ ਚੁੱਕ ਚੱਕ ਕੇ ਘਰ ਨੂੰ ਲੈ ਜਾਣਗੇ, ਇਹਨੂੰ ਕਿੱਧਰ ਲੈ ਜਾਣਗੇ? ਕਿਸਾਨ ਨਹੀਂ ਚੁੱਕਦੇ, ਸੁੱਕੀਆਂ ਕਣਕਾਂ ਵੇਖੋ, ਖੰਡ ਵਰਗੀ ਕਣਕ ਪਈ ਹੈ। ਕੋਈ ਕਣਕ ਵਿੱਚ
ਕਿਤੇ ਅਜਿਹਾ ਤਾਂ ਨਹੀਂ ਹੈਗਾ, ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਪ੍ਰਾਈਵੇਟ ਜਿਹੜੀਆਂ ਹੈਗੀਆਂ ਉਹਨਾਂ ਜਿਹੜੀਆਂ ਏਜੰਸੀਆਂ ਉਹਨਾਂ ਨੂੰ ਜਿਹੜਾ ਮਾਲ ਦਿੱਤਾ ਜਾਣਾ, ਉਹਦੇ ਕਰਕੇ ਨਾ?
ਉਹ ਨਹੀਂ, ਉਹ ਸਰਕਾਰ ਨੂੰ ਪਤਾ ਵੀ ਕੀ ਕਰਨਾ ਕਿੰਨਾ। ਅੱਜ ਇੱਥੇ ਸਾਡੇ ਨਾਲ ਧੱਕਾ ਹੋਣ ਡਿਆ, ਬਿਲਕੁਲ ਧੱਕਾ ਹੈ। ਕੋਈ ਜਦੋਂ ਕੋਈ ਬੰਦਾ ਹੀ ਨਹੀਂ ਆਉਂਦਾ, ਜੇ ਬੰਦਾ ਅਫਸਰ ਆਇਆ ਤੇ ਕੋਈ ਬਾਰਦਾਨਾ ਨਹੀਂ, ਕੋਈ ਗੱਡੀ ਬਾਰਦਾਨਾ ਹੋਵੇ ਕਿਤੇ ਮਾਰਕੀਟ ਇੱਥੇ ਟੱਟੀ ਪੈਣ ਦਾ ਨਾ ਕੋਈ ਟੱਟੀ ਆ, ਨਾ ਕੋਈ ਇੱਥੇ ਕੋਈ ਪਾਣੀ ਦਾ ਪ੍ਰਬੰਧ ਆ। ਜ਼ਿਮੀਂਦਾਰ ਦਾ ਇੱਕ ਬਹਾਨਾ ਬਣਾਇਆ ਜੀ, ਅਸੀਂ ਸਾਰਾ ਕੁਝ ਦਿੱਤਾ। ਕਿਹੜੀ ਚੀਜ਼ ਇੱਥੇ ਦਿੱਤੀ ਬਗੈਰ ਜ਼ਿਮੀਂਦਾਰ ਨੂੰ? ਅੱਜ 8 ਦਿਨ ਹੋ ਗਏ ਨੇ, ਘਰੋਂ ਕੋਈ ਪਾਣੀ ਦੀ ਬੋਤਲ ਆਈ ਦੀ ਪੀ ਲਈ ਨਹੀਂ, ਸਾਰਾ ਦਿਨ ਵੇਖ ਰਹੀ ਤੇ ਆਏ ਇੱਥੇ ਕੀ ਗੱਲ ਤੇ ਕੀ ਨਹੀਂ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਜਿਹੜੀ ਫਸਲ ਹੈ?
8-8 ਦਿਨ ਹੋ ਗਏ ਆ, 7 ਦਿਨ ਹੋ ਗਏ, ਕਿਸੇ ਨੂੰ ਕਿੰਨੇ ਦਿਨ ਹੋ ਗਏ, ਸਾਡੇ ਭਰਾਵਾਂ ਨੂੰ ਬੈਠਿਆਂ ਨੂੰ ਹੋ ਗਿਆ। ਇੱਕ ਇਕੱਲਾ ਥੋੜਾ ਇੱਥੇ ਬੈਠੇ ਸਾਰੀ ਮੰਡੀ 'ਚ, ਕੋਈ 8 ਦਿਨ ਦਾ, ਕੋਈ 7 ਦਿਨ ਦਾ, ਕੋਈ 6 ਦਿਨ ਦਾ ਬੈਠਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆ ਬੇਰਾਂ ਵਰਗੀ ਜਿਹੜੀ ਇਹ ਕਣਕ ਹੈਗੀ ਆ, ਇਹ ਸੁੱਕੀ ਪਈ ਦਿਖਾਈ ਦੇ ਰਹੀ ਹੈ, ਪਰ ਜਿਹੜੀ ਸਰਕਾਰ ਵੱਲੋਂ ਜਿਹੜੇ ਸਰਕਾਰ ਦੇ ਖਰੀਦ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਜਿਹੜੇ ਹੈਗੀ ਆ ਇਸ ਜਿਹੜੀ ਸੁੱਕੀ ਕਣਕ ਨੂੰ ਵੀ ਖਰੀਦਣ ਤੋਂ ਆਨਾਕਾਨੀ ਕਰ ਰਹੇ ਨੇ, ਮੰਡੀਆਂ ਦੇ ਵਿੱਚ ਆ ਨਹੀਂ ਰਹੇ। ਸਾਡੇ ਨਾਲ ਹੋਰ ਬਜ਼ੁਰਗ ਬਾਪੂ ਜੀ। ਬਾਪੂ ਜੀ, ਕਿਵੇਂ ਦੇਖਦੇ ਹੋ ਜਿਹੜੀ ਇਹ ਕਣਕ ਸੁੱਕੀ ਪਈ ਆ, ਖਰੀਦੀ ਨਹੀਂ ਜਾ ਰਹੀ, ਇਹਦਾ ਕਾਰਨ ਕੀ ਹੈ ਜੀ?
ਕਣਕ ਬਿਲਕੁਲ ਕਾਰਨ ਇਹ ਵੀ ਖਰਾਬ ਕਰੀਏ ਜ਼ਿਮੀਂਦਾਰਾਂ ਨੂੰ, ਜ਼ਿਮੀਂਦਾਰ ਆਪੇ ਮੁੜ ਕੇ ਗਾਂਹ ਉੱਥੇ ਲਿਜਾਣਗੇ ਜਿਹੜਾ ਉਹ ਚਾਹੁੰਦੇ ਨੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ ਦੇ ਵਿੱਚ ਬੈਠੇ ਨੂੰ?
ਸਾਨੂੰ 8 ਦਿਨ ਹੋ ਗਏ ਨੇ ਮੰਡੀ 'ਚ ਬੈਠਿਆਂ ਨੂੰ, ਪੂਰੇ 8 ਦਿਨ।
ਤੇ ਸਰਕਾਰ ਦੇ ਕਿਹੋ ਜਿਹੇ ਪ੍ਰਬੰਧ ਨੇ ਮੰਡੀਆਂ ਦੇ ਵਿੱਚ ਜਿਹੜੇ?
ਕੋਈ ਪ੍ਰਬੰਧ ਨਹੀਂ, ਨਾ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਟੈਂਕੀ ਦਾ, ਕਿਸੇ ਸ਼ੈ ਦਾ ਪ੍ਰਬੰਧ ਸਰਕਾਰ ਦਾ ਕੋਈ ਨਹੀਂ, ਨਾ ਕੋਈ ਲਾਈਟ ਦਾ ਹੀ ਪ੍ਰਬੰਧ ਆ।
ਰਾਤ ਨੂੰ ਲਾਈਟ ਰਹਿੰਦੀ ਇੱਥੇ? ਲਾਈਟ
ਲਾਈਟ ਰਹਿੰਦੀ ਆ, ਲਾਈਟ ਜਿਹੜੀ ਸ਼ੈ ਉਹ ਰਹਿੰਦੀ ਆ, ਹੋਰ ਕੋਈ ਪ੍ਰਬੰਧ ਨਹੀਂ ਪਾਣੀ ਪੂਣੀ ਦਾ ਕਿਸੇ ਸ਼ੈ ਦਾ ਵੀ।
ਸਰਕਾਰ ਦਾ ਕਹਿਣਾ ਤਾਂ ਇਹੀ ਤਾਂ ਜਿਹੜਾ ਕਿਸਾਨ ਨੂੰ ਹੈਗਾ, ਮਤਲਬ ਜਿਹੜੀ ਹੈਗੀ ਆ ਫਸਲ ਟਰਾਲੀ ਤੋਂ ਲਾਉਣ ਦੇ ਸਾਰ ਹੀ ਜਿਹੜੇ ਉਹਦੀ ਭਰਾਈ ਕਰਤੀ ਜਾਊਗੀ।
ਸਰਕਾਰ ਦੀ ਤਾਂ ਇਹੋ ਗੱਲ ਸੁਣਦੇ ਆ ਵੀ ਮੰਨ ਲਓ ਰਾਤ ਵੀ ਨਾ ਰਹੂ ਮੰਡੀ 'ਚ, ਤੇ ਸਾਨੂੰ ਤਾਂ 8-8 ਦਿਨ ਹੋ ਗਏ, ਨਹੀਂ ਉਹ ਕਿਤਨਾ ਆਖੀ ਵੀ ਅਸੀਂ ਰਾਤ ਨਹੀਂ ਰਹਿੰਦੇ।
ਜੇ ਆਪਾਂ ਗੱਲ ਕਰਦੇ ਆ ਵੀ ਮੰਡੀ ਦੇ ਵਿੱਚ ਜਿਹੜਾ ਹੈਗਾ ਮੱਛਰ ਬਹੁਤ ਜ਼ਿਆਦਾ ਹੈਗਾ, ਕਿਸ ਤਰ੍ਹਾਂ ਰਾਤਾਂ ਕੱਢਦੇ ਹੋ?
ਮੱਛਰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਰਾਤ ਪਤਾ ਨਹੀਂ ਉਹਨੇ ਕੋਈ ਬਹਿ ਕੇ ਕੱਟਦਾ ਹੀ, ਕੋਈ ਮੱਛਰਦਾਨੀ ਲਾਉਂਦਾ ਹੀ, ਕੋਈ ਕਿਤਨਾ ਕਰਦਾ, ਇਤਨਾ ਰਾਤ ਕੱਟਦੇ ਆ।
ਤੁਹਾਨੂੰ ਕਿੰਨੇ ਦਿਨ ਹੋ ਗਏ ਆ ਮੰਡੀ ਦੇ ਵਿੱਚ ਆਏ ਨੂੰ?
ਪੂਰੇ 8 ਦਿਨ, ਮੈਂ ਤੁਹਾਨੂੰ ਦੱਸਣ ਤੇ 8 ਦਿਨ ਪੂਰੇ ਹੋ ਗਏ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਆ ਸਰਕਾਰ ਤੋਂ ਵੀ ਮਾਲ ਚੁੱਕਣ ਚੁਕਾਉਣ ਜਾਂ ਨਹੀਂ, ਅਫਸਰਾਂ ਨੂੰ ਪੁੱਛਣ ਵੀ ਕਿਉਂ ਨਹੀਂ ਜੇ ਚੁੱਕਦੇ, ਕੋਈ ਖਾਮੀ ਕੀ ਆ ਮਾਲ 'ਚ।
ਇੰਸਪੈਕਟਰ ਅੱਜ ਕਹਿੰਦੇ ਅੱਜ ਇੰਸਪੈਕਟਰ ਸਾਹਿਬ ਆਏ ਸੀ, ਉਹ
ਉਹ ਆਏ ਨੇ, ਪਤਾ ਨਹੀਂ ਇੱਥੇ ਕਿਸੇ ਨੇ ਮੰਨ ਲਓ ਕਿਸੇ ਨੂੰ ਮਿਲਿਆ, ਕਿਸੇ ਨੂੰ ਮਿਲੇ ਹੀ ਨਹੀਂ। ਇਸ ਤਰ੍ਹਾਂ ਮੰਡੀਆਂ ਦੇ ਵਿੱਚ ਕਿਸੇ ਨਾਲ ਲਾਲੇ ਨਾਲ ਕਰ ਲਈ ਜਾਂ ਆਪ ਦੀ ਕਰਕੇ ਤੇ ਚਲੇ ਗਏ ਨੇ। ਘੱਲਾਂਗੇ ਬਾਰਦਾਨਾ ਘੱਲਾਂਗੇ, ਕੋਈ ਬਾਰਦਾਨੇ ਦਾ ਇੱਥੇ ਨਹੀਂ ਕੋਈ ਪ੍ਰਬੰਧ ਨਾ, ਕੋਈ ਪ੍ਰਬੰਧ ਨਹੀਂ ਗਾ, ਆਇਆ ਹੀ ਨਹੀਂਗਾ, ਇੱਕ ਬੋਰੀ ਵੀ ਅਜੇ ਤੱਕ ਨਹੀਂ ਆਈ।
ਬਾਰਦਾਨਾ ਨਹੀਂ ਆਇਆ ਮੰਡੀ ਦੇ ਵਿੱਚ ਜੀ? ਬਿਲਕੁਲ ਜੀ, ਕਿਸਾਨਾਂ ਦਾ ਕਹਿਣਾ ਹੈ ਕਿ ਮੰਡੀ ਦੇ ਵਿੱਚ ਜਿਹੜੀ ਅੱਜ ਤੱਕ ਇੱਕ ਵੀ ਜਿਹੜੀ ਹੈਗੀ ਆ ਬੋਰੀ ਬਾਰਦਾਨੇ ਦੀ ਨਹੀਂ ਆਈ, ਕਿਉਂਕਿ ਸਰਕਾਰ ਦੇ ਜਿਹੜੇ ਅਧਿਕਾਰੀ ਨੇ, ਮਾਲ ਖਰੀਦਣ ਵਾਲੇ ਅਧਿਕਾਰੀ ਨੇ, ਉਹ ਕਿਸਾਨਾਂ ਨੂੰ ਜਿਹੜੇ ਜਾਣ ਕੇ ਪਰੇਸ਼ਾਨ ਕਰ ਰਹੇ ਨੇ, ਕਿਉਂਕਿ ਮੰਡੀ ਦੇ ਵਿੱਚ ਪਿਛਲੇ ਜਿਹੜੇ ਹੈਗੇ ਆ 10 ਦਿਨਾਂ ਤੋਂ ਜਿਹੜੇ ਹੈਗੀ ਆਪਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਲੈ ਕੇ ਮੰਡੀ ਦੇ ਵਿੱਚ ਕਿਸਾਨ ਬੈਠੇ ਨੇ ਭੁੱਖਣ ਭਾਣੇ। ਜਿਹੜੇ ਸਰਕਾਰ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਟਰਾਲੀ ਤੋਂ ਲੈਂਦਿਆਂ ਸਾਰ ਹੀ ਜਿਹੜੀ ਉਹਨਾਂ ਦੀ ਮਾਲ ਦੀ ਤਲਾਈ ਕਰ ਦਿੱਤੀ ਜਾਊਗੀ, ਨਾਲ ਦੀ ਨਾਲ ਪੇਮੈਂਟ ਦੀ ਵੀ ਗੱਲਾਂ ਕੀਤੀਆਂ ਗਈਆਂ ਸੀਗੀਆਂ। ਪਰ ਕਿਤੇ ਨਾ ਕਿਤੇ ਜੇਕਰ ਦੇਖੀਏ ਮੰਡੀ ਦੇ ਹਾਲਾਤ ਦੇਖਦੇ ਨੇ, ਹਾਲਾਤ ਕੁਝ ਹੋਰ ਹੀ ਦਿਖਾਈ ਦਿੰਦੇ ਨੇ, ਕਿਉਂਕਿ ਮੰਡੀ ਦੇ ਵਿੱਚ ਜਿਹੜੇ ਹੈਗੇ ਆ ਪੁਖਤਾ ਜਿਹੜੇ ਸਰਕਾਰ ਵੱਲੋਂ ਨਾ ਤਾਂ ਪਾਣੀ ਦੇ ਪ੍ਰਬੰਧ ਕੀਤੇ ਗਏ ਹਨ, ਨਾ ਹੀ ਕੋਈ ਛਾਂ ਦੇ ਪ੍ਰਬੰਧ ਨੇ, ਨਾ ਹੀ ਉਹਨਾਂ ਨੂੰ ਕੋਈ ਬਾਥਰੂਮ ਦੇ ਪ੍ਰਬੰਧ ਕੀਤੇ ਗਏ ਨੇ। ਉੱਥੇ ਹੀ ਬਾਰਦਾਨਾ ਜਿਹੜਾ ਹੈਗਾ ਉਹ ਵੀ ਕਿਸਾਨਾਂ ਨੂੰ ਜਿਹੜਾ ਹੈਗਾ ਮੰਡੀ ਵਿੱਚ ਨਾ ਆਉਣ ਕਰਕੇ ਜਿਹੜੀ ਹੈਗੀ ਆ ਖਰੀਦ ਨਹੀਂ ਹੋ ਰਹੀ। ਸਾਡੇ ਨਾਲ ਕੁਝ ਆੜ੍ਹਤੀਏ ਵੀ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਮੰਡੀ ਦੇ ਵਿੱਚ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹਾਲਾਤ ਇਹੋ ਜਿਹੇ ਨੇ, ਕਿਉਂਕਿ ਜਿਹੜੇ ਮੰਡੀ ਦੇ ਬਣੇ ਹੋਏ ਨੇ, ਕਿਵੇਂ ਦੇਖਦੇ ਹੋ ਜਿਹੜੇ ਮੰਡੀ ਦੇ ਹਾਲਾਤ ਕਿਹੋ ਜਿਹੇ ਨੇ?
ਦੇਖੋ ਜੀ, ਮੰਡੀ ਦੇ ਹਾਲਾਤ ਤਾਂ ਤੁਸੀਂ ਸਾਹਮਣੇ ਦੇਖ ਲਿਆ ਹੈ। ਜਿਸ ਏਰੀਏ 'ਚ ਆਪਾਂ ਆ ਰਹੇ ਆ, ਮੰਡੀ ਆ ਰਹੀ, ਇਹ ਮੰਡੀ ਉਹ ਆ ਵੀ ਜਿਹਦੇ ਵਿੱਚ ਇੱਕ ਸਾਲ ਬਾਅਦ ਫਸਲ ਆਈ ਆ। ਪਹਿਲਾਂ ਇਹਨੂੰ ਪਾਣੀ ਦੀ ਮਾਰ, ਕੁਦਰਤ ਨੇ ਮਾਰ ਮਾਰਿਆ, ਪਰ ਇਸ ਟਾਈਮ ਜਿਹੜੀ ਇਹਨੂੰ ਸਰਕਾਰ ਦੀ ਮਾਰ ਪੈ ਰਹੀ ਆ। ਸਾਡੇ ਇਲਾਕੇ 'ਚ ਅੱਜ ਵੀ ਕਾਫੀ ਬਾਰਿਸ਼ ਤੇ ਗੜੇਮਾਰੀ ਹੋਈ ਆ। ਜਿਹੜੇ ਕਿਸਾਨ ਇਸ ਡਰ ਕੇ ਆਪਦੀ ਪੱਕੀ ਫਸਲ ਨੂੰ 8 ਦਿਨ ਹੋ ਗਏ ਵੀ ਮੰਡੀਆਂ 'ਚ ਲੈ ਕੇ ਆਏ ਆ। ਇੱਥੇ ਅੱਜ ਤੱਕ ਕਹਿੰਦੇ ਵੀ 1 ਅਪ੍ਰੈਲ ਤੋਂ ਖਰੀਦ ਸ਼ੁਰੂ ਹੋਈ ਆ, ਪਰ ਅੱਜ ਲਗਭਗ 19-20 ਅਪ੍ਰੈਲ ਹੋ ਚੱਲੀ ਆ, ਅੱਜ ਤੱਕ ਕੋਈ ਵੀ ਇੱਕ ਇੱਕ ਬੋਰੀ ਨਹੀਂ ਇੱਥੇ ਆਈ, ਨਾ ਕੋਈ ਖਰੀਦ ਪਾਈ ਗਈ ਆ, ਨਾ ਕੋਈ ਕੁਝ ਨਹੀਂ ਕੀਤਾ ਗਿਆ। ਤੁਹਾਡੇ ਸਾਹਮਣੇ ਸਾਰੀ ਮੰਡੀ ਕਣਕ ਨਾਲ ਭਰੀ ਪਈ ਆ, ਪਰ ਕਿਸਾਨ ਚਲੋ ਇੱਕ ਦੋ ਢੇਰੀਆਂ ਆਪਾਂ ਮੰਨ ਸਕਦੇ ਆ ਵੀ ਕੋਈ ਮੋਇਸਚਰ ਵੱਧ ਹੋਊਗਾ, ਪਰ ਸਾਰੀਆਂ ਢੇਰੀਆਂ ਦਾ ਮੋਇਸਚਰ ਥੋੜੀ ਵੱਧ ਆ, ਕਿਉਂਕਿ ਇੱਕ ਸਾਲ ਬਾਅਦ ਇਸ ਮੰਡੀ ਫਸਲ ਆਈ ਆ ਤੇ ਕਿਸਾਨਾਂ ਦੇ ਜਿੱਥੇ ਚਿਹਰਿਆਂ ਤੇ ਰੌਣਕ ਆਉਣੀ ਸੀ, ਅੱਜ ਉਹ ਚਿਹਰੇ ਉਸ ਤੋਂ ਜ਼ਿਆਦਾ ਮੁਰਝਾਏ ਹੋਏ ਨੇ।
ਬਿਲਕੁਲ ਜੀ, ਕਿਸਾਨਾਂ ਦੇ ਚਿਹਰੇ ਮੁਰਝਾਏ ਨੇ। ਤੁਹਾਨੂੰ ਫਿਰ ਦਿਖਾਉਂਦੇ ਆ ਵੀ ਇਸ ਤਰ੍ਹਾਂ ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜੇ ਹੈਗੇ ਆ ਹਾਲਾਤ ਨੇ ਮੰਡੀ ਦੇ ਵਿੱਚ, ਕਿਵੇਂ ਮੰਡੀ ਜਿਹੜੀ ਹੈਗੀ ਭਰ ਚੁੱਕੀ ਹੈਗੀ ਆ। ਮੰਡੀ ਦੇ ਵਿੱਚ ਜਿਹੜੀ ਕਣਕ ਦੇ ਅੰਬਾਰ ਹੋਏ, ਕਿਸਾਨ ਪਿਛਲੇ ਕਈ ਦਿਨਾਂ ਤੋਂ ਮੰਡੀ ਦੇ ਵਿੱਚ ਜਿਹੜੇ ਹੈਗੇ ਆ ਉਹ ਆਪਣੀ ਫਸਲ ਲੈ ਕੇ ਬੈਠੇ ਨੇ। ਸਾਡੇ ਨਾਲ ਇੱਥੇ ਇੱਕ ਵੀਰ ਆੜ੍ਹਤੀ ਵੀਰ ਜੁੜੇ। ਆੜ੍ਹਤੀ ਵੀਰ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਪ੍ਰਬੰਧਾਂ ਨੂੰ, ਕਿਵੇਂ ਦੇਖਦੇ ਹੋ ਕਿ ਸਰਕਾਰ ਕਹਿੰਦੀ ਆ ਵੀ ਅਸੀਂ ਜਿਹੜੇ ਹੈਗੇ ਆ ਟਰਾਲੀ ਤੋਂ ਲੈਂਦੇ ਆ ਸਾਰੀ, ਜਿਹੜੇ ਉਹਨਾਂ ਅੱਗੇ ਵਾਅਦੇ ਕੀਤੇ ਸੀ ਵੀ ਅਸੀਂ ਪੇਮੈਂਟ ਕਰਨ ਦੇ ਐਲਾਨ ਕੀਤੇ ਸੀ, ਕਿਵੇਂ ਦੇਖਦੇ ਹੋ?
ਵੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਸਰਕਾਰ ਨੇ 1 ਤਰੀਕ ਨੂੰ ਜਿਹੜਾ ਉਹ ਬੋਲੀ ਦਾ ਐਲਾਨ ਕੀਤਾ ਕਿ ਸਰਕਾਰੀ ਖਰੀਦ ਜਿਹੜੀ ਆ ਉਹ 1 ਤਰੀਕ ਤੋਂ ਸ਼ੁਰੂ ਹੋ ਗਈ ਹੈ ਮੰਡੀਆਂ ਦੇ ਵਿੱਚ। ਔਰ ਅਸੀਂ ਜਿਹੜੇ ਆੜ੍ਹਤੀਏ ਆ, ਸਾਡਾ ਇਹ ਫਰਜ਼ ਬਣਦਾ ਵੀ ਜਦੋਂ ਬੋਲੀ ਦਾ ਐਲਾਨ ਹੋ ਗਿਆ ਤਾਂ ਅਸੀਂ ਮੰਡੀ ਦੇ ਵਿੱਚ ਆਣ ਕੇ ਆਪਦਾ ਦਫ਼ਤਰ 'ਚ ਬੋਕਰ ਮਾਰ ਕੇ ਬਹਿ ਗਏ ਹਾਂ। ਉਸ ਤੋਂ ਬਾਅਦ ਜਿਹੜਾ ਕੰਮ ਹੁੰਦਾ ਹੈ ਜੀ, ਇਹ ਆ ਵੀ ਕਿਸਾਨ ਨੇ ਫਸਲ ਲੈ ਕੇ ਆਉਣੀ ਹੈ ਤੇ ਸਰਕਾਰ ਨੇ ਖਰੀਦਣੀ ਹੈ। ਸਾਡਾ ਦੇ ਵਿੱਚ ਇੰਨਾ ਕੰਮ ਹੈ ਵੀ ਜਦੋਂ ਜ਼ਿਮੀਂਦਾਰ ਲਿਆ ਕੇ ਇੱਥੇ ਢੇਰੀ ਪਲਟ ਦਿੰਦਾ ਤੇ ਅਸੀਂ ਉਹਦੀ ਸਾਫ਼ ਸਫਾਈ ਕਰਕੇ ਤੇ ਉਹਨੂੰ ਰੱਖ ਦੇਣਾ। ਉਸ ਤੋਂ ਬਾਅਦ ਇੰਸਪੈਕਟਰ ਸਾਹਿਬ ਆਉਂਦੇ ਨੇ, ਉਹ ਵੇਖ ਕੇ ਇਹਨੂੰ ਪਾਸ ਕਰਦੇ ਨੇ ਤੇ ਇਹਨੂੰ ਜਿਹੜੀ ਢੇਰੀ ਨੂੰ ਲਿਖਦੇ ਨੇ, ਉਹ ਢੇਰੀ ਅਸੀਂ ਭਰਨੀ ਹੁੰਦੀ ਹੈ।
ਹੁਣ ਕੀ ਕਾਰਨ ਆ ਵੀ ਪਿਛਲੇ 10 ਦਿਨਾਂ ਤੋਂ ਕਿਸਾਨ ਜਿਹੜੇ ਹੈਗੇ ਆ ਉਹ ਮੰਡੀ ਦੇ ਵਿੱਚ ਫਸਲ ਲੈ ਕੇ ਬੈਠੇ ਨੇ, ਪਰ ਜਿਹੜੇ ਹੈਗੇ ਖਰੀਦ ਅਧਿਕਾਰੀ ਨੇ ਉਹ ਮੰਡੀ ਵਿੱਚੋਂ ਗਾਇਬ ਨੇ, ਕਿਵੇਂ ਦੇਖਦੇ?
ਖਰੀਦ ਅਧਿਕਾਰੀ ਵੇਖੋ ਜੀ, ਕੱਲ ਆਏ ਸੀਗੇ ਇੰਸਪੈਕਟਰ ਸਾਹਿਬ। ਉਹਨਾਂ ਨੇ ਉਧਰੋਂ ਮੰਡੀ ਦੇ ਵਿੱਚ ਜਦੋਂ ਮੋਇਸਚਰ ਚੈੱਕ ਕੀਤਾ ਤੇ ਕੋਈ ਢੇਰੀਆਂ ਦਾ ਮੋਇਸਚਰ ਉਹਨਾਂ ਨੇ ਆਖਿਆ ਵੀ ਜ਼ਿਆਦਾ ਹੈ, ਤੇ ਕੱਲ ਉਹ ਚਲੇ ਗਏ ਵਾਪਸ। ਔਰ ਉਸ ਤੋਂ ਬਾਅਦ ਅੱਜ ਉਹ ਦੁਬਾਰਾ ਫਿਰ ਆਏ ਸੀਗੇ। ਅੱਜ ਜਦੋਂ ਦੁਬਾਰਾ ਆਏ ਤੇ ਕੁਝ ਢੇਰੀਆਂ ਵਿੱਚ ਸੁੱਕੀਆਂ ਵੀ ਨੇ, ਕੁਝ ਢੇਰੀਆਂ ਗਿੱਲੀਆਂ ਵੀ ਨੇ। ਵੇਖੋ, ਸਾਰੀ ਮੰਡੀ ਦੇ ਵਿੱਚ ਇੱਕੋ ਜਿਹਾ ਮੋਇਸਚਰ ਤਾਂ ਹੈ ਨਹੀਂਗਾ, ਨਾ ਤਾਂ ਕੋਈ 17 ਹੀ ਹੈ ਸਾਰਾ ਤੇ ਨਾ ਸਾਰਾ 12 ਹੀ ਆ। ਅੱਜ ਉਹਨਾਂ ਨੇ ਕੀ ਕਿਹਾ ਵੀ ਕਹਿੰਦੇ ਵੀ ਆਪਾਂ ਜਿੰਨਾ ਜਿੰਨਾ ਥੋੜਾ ਥੋੜਾ ਗੱਟਾ, ਮਤਲਬ 2-200 ਗੱਟਾ ਉਹਨਾਂ ਨੇ 150-150 ਕਿਤੋਂ 200, ਇੰਨੀ ਖਰੀਦ ਰੇਕ ਆੜ੍ਹਤ ਤੋਂ ਕੀਤੀ।
ਜੇ ਆਪਾਂ ਗੱਲ ਕਰਦੇ ਹਾਂ ਮੰਡੀ ਦੇ ਵਿੱਚ, ਤੁਸੀਂ ਕਿਹਾ ਵੀ 100 ਗੱਟਾ ਜਾਂ 150 ਗੱਟੇ ਦੀ ਗੱਲ ਕਰਦੇ ਆ, ਪਰ ਜੇਕਰ ਆਪਾਂ ਮੰਡੀ ਦੀ ਗੱਲ ਕਰਦੇ ਹਾਂ, ਮੰਡੀ ਵਿੱਚ 50,000 ਗੱਟਾ ਪਿਆ ਹੈਗਾ ਤੇ 100-100 200 ਗੱਟੇ ਨਾਲ ਕੀ ਉਹ ਜ਼ਿਮੀਂਦਾਰ ਮੰਨ ਜਾਣਗੇ ਜਾਂ ਆੜ੍ਹਤੀਏ ਇਸ ਨੂੰ ਐਕਸੈਪਟ ਕਰ ਲੈਣਗੇ?
ਨਹੀਂ ਜੀ, ਉਹ ਤਾਂ ਇੱਕ ਟਿੱਚਰ ਕਰਨ ਵਾਲੀ ਗੱਲ ਹੀ ਆ ਕਿ ਉਹ ਕਾਹਦਾ ਮੰਨਣਾ ਤੇ ਕਾਹਦੀ ਐਕਸੈਪਟ ਕਰਨ ਵਾਲੀ ਗੱਲ ਹੈਗੀ ਆ। ਤੇ ਉਹ 2-200 ਗੱਟਾ ਲਿਖਣ ਦੇ ਬਾਵਜੂਦ ਬਾਰਦਾਨਾ ਹੀ ਹੈ ਨਹੀਂ, ਬੋਰੀ ਵੀ ਕੋਈ ਨਹੀਂ ਹੈਗੀ ਨਾ। ਮੰਨ ਕੇ ਚੱਲੋ ਇੰਸਪੈਕਟਰ ਸਾਹਿਬ ਚਲੋ ਲਿਖ ਤਾਂ ਲਿਆ ਰਜਿਸਟਰ ਦੇ ਉੱਤੇ ਵੀ ਐਸ ਫਰਮ ਦਾ 200 ਗੱਟਾ, ਜਿਵੇਂ ਮੇਰੀ ਆੜ੍ਹਤ ਤੋਂ 200 ਗੱਟਾ ਖਰੀਦਿਆ ਤੇ ਇੱਕ ਮੇਰੇ ਨਾਲ ਮਖੌਲ ਕਰਕੇ ਗਏ ਨੇ ਕਿ ਖਰੀਦ ਕਾਹਦੀ ਕਰਕੇ ਗਏ ਆ। ਤੇ ਇਸ ਤਰ੍ਹਾਂ ਵੇਖੋ, ਤੁਹਾਡੇ ਸਾਹਮਣੇ ਮੰਡੀ ਦੇ 50,000 ਗੱਟਾ ਪਿਆ, 2-200 ਗੱਟਾ ਲਿਖ ਲਿਆ ਤੇ ਉਸ ਤੋਂ ਬਾਅਦ ਬੋਰੀ ਕੋਈ ਹੈ ਨਹੀਂ ਗੀ ਭਰਨ ਵਾਸਤੇ, ਤੇ ਜ਼ਿਮੀਂਦਾਰ ਵਿਚਾਰੇ ਸਾਰੇ ਬੈਠੇ ਹੋਏ ਆ। ਹੁਣ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਨਾ ਤਾਂ ਅਸੀਂ ਜ਼ਿਮੀਂਦਾਰ ਨੂੰ ਕਹਿ ਸਕਦੇ ਹਾਂ ਤੂੰ ਗਿੱਲੀ ਕਿਉਂ ਲਿਆਉਣਾ, ਨਾ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਜ਼ਿਮੀਂਦਾਰਾਂ ਦੀ ਮੰਡੀ, ਉਹ ਆਪਦਾ ਕੁਝ ਵੀ ਇੱਥੇ ਲਾ ਸਕਦੇ ਨੇ।
ਬਿਲਕੁਲ ਜੀ, ਜ਼ਿਮੀਂਦਾਰ ਦੀ ਮੰਡੀ ਹੈ, ਆਪਦੀ ਫਸਲ ਹੈ, ਕਿਉਂਕਿ ਹਰ ਇੱਕ ਜ਼ਿਮੀਂਦਾਰ ਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਆਪਦੀ ਫਸਲ ਪਕਾ ਕੇ ਲਵਾਂ।
ਹਾਂ
ਪਰ ਜੇਕਰ ਉੱਪਰੋਂ ਮੌਸਮ ਦੀ ਆਪਾਂ ਗੱਲ ਕਰਦੇ ਹਾਂ, ਪਿਛਲੇ ਸਮਿਆਂ ਦੌਰਾਨ ਜਿਹੜੇ ਹੈਗੇ ਆ, ਇੱਥੇ ਜਿਹੜੇ ਜ਼ਿਮੀਂਦਾਰ ਨੇ ਮਤਲਬ ਹੜ੍ਹ ਨਾਲ ਪ੍ਰਭਾਵਿਤ ਹੋ ਗਏ ਸੀ, ਉਹਨਾਂ ਜਿਹੜੀ ਫਸਲ ਜਿਹੜੀ ਹੈਗੀ ਆ ਝੋਨੇ ਦੀ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਸੀਗੀ।
ਹਾਂਜੀ,
ਉਹਨਾਂ ਕੋਲ ਹੁਣ ਜਿਹੜਾ ਜਰੀਆ ਸੀਗਾ ਕਣਕ ਦਾ ਇੱਕ ਜਰੀਆ ਹੈਗਾ ਵਾ, ਇਹ ਵੀ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਰੋਲਿਆ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਇਸ ਤਰ੍ਹਾਂ ਹੋਇਆ, ਬਹੁਤ ਵੱਡਾ ਨੁਕਸਾਨ ਪਿੱਛੇ ਹੜ੍ਹ ਨੇ ਕੀਤਾ ਸਾਡਾ।
ਇਸ ਮੰਡੀ ਦੇ ਵਿੱਚ ਜਿੱਥੇ ਝੋਨੇ ਦਾ 1.5 ਲੱਖ 1.75 ਲੱਖ ਗੱਟਾ ਤੁਲਣਾ ਸੀਗਾ, ਉੱਥੇ ਇੱਥੇ ਸਿਰਫ 42,000 ਗੱਟਾ ਤੁਲਿਆ ਸੀ। 1 ਲੱਖ ਗੱਟੇ ਦੀ ਮਾਰ ਇਸ ਮੰਡੀ ਨੂੰ ਪਈ ਹੈ ਝੋਨੇ ਦੀ। ਤੇ ਉਸ ਤੋਂ ਬਾਅਦ ਹੁਣ ਕਣਕ ਤੋਂ ਉਮੀਦਾਂ ਸਨ, ਕਿਉਂਕਿ ਜ਼ਿਮੀਂਦਾਰ ਵਿਚਾਰਿਆਂ ਦਾ ਪੈਸਾ ਉਦੋਂ ਵੀ ਟੁੱਟ ਗਿਆ ਜਦੋਂ ਕਿਸੇ ਦਾ ਝੋਨਾ ਆਇਆ, ਕਿਸੇ ਦਾ ਥੋੜਾ ਬਹੁਤ ਆਇਆ, ਕਿਸੇ ਦਾ ਨਹੀਂ ਆਇਆ। ਹੁਣ ਉਹ ਬੜੀ ਉਮੀਦ ਨਾਲ ਲੈ ਕੇ ਵਿਚਾਰੇ ਕਣਕ ਬੈਠੇ ਹੋਏ ਨੇ ਤੇ ਤੁਹਾਡੇ ਸਾਹਮਣੇ ਉੱਪਰੋਂ ਮੌਸਮ ਦਾ ਖਰਾਬ ਹੈ, ਉਧਰੋਂ ਖਰੀਦ ਜਿਹੜੀ ਉਹ ਬੜੀ ਸੁਸਤ ਚੱਲ ਰਹੀ ਹੈ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਖਰੀਦ ਕੀਤੀ ਜਾਵੇ ਤੇ ਇਹ ਵੀ ਵਿਚਾਰੇ ਆਪਦਾ ਵਿਹਲੇ ਹੋ ਕੇ ਘਰਾਂ ਨੂੰ ਜਾਣ ਤੇ ਇਹਨਾਂ ਦਾ ਇੱਕ ਇੱਕ ਦਾਣਾ ਜਿਹੜਾ ਮੰਡੀ 'ਚੋਂ ਚੁੱਕਿਆ ਜਾਵੇ।
ਤੇ ਜਿਹੜੇ ਇੰਸਪੈਕਟਰ ਸਾਹਿਬ ਆਉਂਦੇ ਸੀ, ਉਹਨਾਂ ਨਾਲ ਗੱਲਬਾਤ ਹੋਈ, ਰਾਬਤਾ ਹੋਇਆ, ਉਹ ਕੀ ਭਰੋਸਾ ਦਿੰਦੇ ਆ ਵੀ ਸਵੇਰੇ ਜਿਹੜੀ ਹੈਗੀ ਆ ਖਰੀਦ ਹੋ ਜਾਏਗੀ ਜਾਂ ਪ੍ਰੋਪਰ ਤਰੀਕੇ ਨਾਲ ਕੀਤੀ ਜਾ ਸਕੇਗੀ?
ਹਾਂ, ਉਹਨਾਂ ਨੇ ਅੱਜ ਆਏ ਸੀਗੇ ਮੰਡੀ ਦੇ ਵਿੱਚ, ਵੇਖ ਕੇ ਗਏ ਨੇ, ਤੁਹਾਨੂੰ ਦੱਸਿਆ ਥੋੜੀ ਥੋੜੀ ਬੋਰੀ ਲਿਖੀ ਏ, ਬਾਕੀ ਉਹਨਾਂ ਨੇ ਕਿਹਾ ਸਵੇਰੇ ਆਪਾਂ ਫਿਰ ਵੇਖਾਂਗੇ।
ਸਰਕਾਰ ਕੋਲ ਕੀ ਮੰਗ ਕਰਦੇ ਹੋ? ਬਾਰਦਾਨਾ ਹੈ ਨਹੀਂਗਾ, ਅਧਿਕਾਰੀ ਮੰਡੀਆਂ 'ਚ ਭੇਜ ਦਿੱਤੇ ਗਏ ਨੇ, ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜਿਹੜੀ ਖਰੀਦ ਏ ਥੋੜੀ ਜਿਹੀ ਆਪਾਂ ਇੰਨੀ ਸੁਸਤ ਨਾ ਰੱਖੀਏ। ਇੰਨੀ ਸੁਸਤ ਰੱਖਣ ਨਾਲ ਤਾਂ ਆਪਾਂ ਮੰਡੀਆਂ ਕਲੀਅਰ ਹੀ ਨਹੀਂ ਕਰ ਸਕਦੇ। ਇਹਨੂੰ ਆਪਾਂ ਤੇਜ਼ੀ ਵਿਖਾਈਏ, ਕਿਉਂਕਿ ਜਿੰਨਾ ਮਾਲ ਸੁੱਕਾ ਹੈਗਾ ਉਹ ਤਾਂ ਆਪਾਂ ਸਾਰਾ ਖਰੀਦੀਏ ਨਾ। ਚਲੋ ਗਿੱਲੇ ਮਾਲ ਦੀ ਤਾਂ ਬਾਅਦ ਚ ਗੱਲ ਹੈਗੀ, ਮਾਲ ਸੁੱਕਾ ਵੀ ਕਾਫੀ ਹੈਗਾ ਮੰਡੀ ਦੇ ਵਿੱਚ।
ਬਿਲਕੁਲ ਜੀ, ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਖਰੀਦ ਦੇ ਪ੍ਰਬੰਧਾਂ ਵਿੱਚ ਤੇਜ਼ੀ ਲਿਆਉਣੀ ਪਵੇਗੀ, ਕਿਉਂਕਿ ਮੰਡੀਆਂ ਦੇ ਵਿੱਚ ਜਿਹੜੇ ਹੈਗੇ ਆ ਢੇਰੀਆਂ, ਕਣਕ ਦੀ ਢੇਰੀਆਂ ਦੇ ਬਾਹਰ ਵੱਡੀ ਪੱਧਰ ਤੇ ਲੱਗ ਚੁੱਕੇ ਨੇ। ਕਿਸਾਨ ਜਿਹੜੇ ਹੈਗੇ ਆ ਉਹ ਕਈ ਕਈ ਦਿਨਾਂ ਤੋਂ ਜਿਹੜੇ ਹੈਗੇ ਆ ਮੰਡੀਆਂ ਦੇ ਵਿੱਚ ਆਪਣੀ ਫਸਲ ਨੂੰ ਵੇਚਣ ਵਾਸਤੇ ਜਿਹੜੇ ਹੈਗੇ ਉਹ ਰਾਤਾਂ ਕੱਟ ਰਹੇ ਨੇ, ਲੋਕ ਕੱਟ ਰਹੇ ਨੇ। ਰਾਤਾਂ ਕੱਟਣ ਦੇ ਨਾਲ ਜਿਹੜੀਆਂ ਹੈਗੀਆਂ ਉਹਨਾਂ ਨੂੰ ਭਿਆਨਕ ਬਿਮਾਰੀਆਂ ਦਾ ਵੀ ਡਰ ਸਤਾ ਰਿਹਾ, ਕਿਉਂਕਿ ਮੰਡੀ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਤਾਦਾਦ ਵਿੱਚ ਮੱਛਰ ਦੀ ਜਿਹੜੀ ਹੈਗੀ ਆ ਭਿਆਨਕ ਬਿਮਾਰੀ ਦਾ ਜਿਹੜਾ ਹੈਗਾ ਉਹ ਸ਼ਿਕਾਰ ਹੋ ਸਕਦੇ ਨੇ। ਸਰਕਾਰ ਨੂੰ ਚਾਹੀਦਾ ਹੈ ਕਿ ਮੰਡੀਆਂ ਦੇ ਵਿੱਚ ਅਧਿਕਾਰੀ ਭੇਜੇ ਜਾਣ, ਨਾਲ ਦੀ ਨਾਲ ਹੀ ਬਾਰਦਾਨੇ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਬਾਰਦਾਨਾ ਭੇਜਿਆ ਜਾਵੇ, ਤਾਂ ਜੋ ਮੰਡੀਆਂ ਦੇ ਵਿੱਚ ਜਿਹੜੀ ਸੁਸਤ ਚੱਲ ਰਹੀ ਖਰੀਦ ਨੂੰ ਪ੍ਰੋਪਰ ਤਰੀਕੇ ਨਾਲ ਚਲਾਇਆ ਜਾ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਮੰਡੀਆਂ ਦੇ ਵਿੱਚ ਜਿਹੜੇ ਅਧਿਕਾਰੀ ਆ, ਜਿਹੜੀ ਮੰਡੀਆਂ ਵਿੱਚ ਘੱਟੋ ਘੱਟ 50,000 ਗੱਟਾ ਜਿਹੜਾ ਮਾਲ ਪਿਆ, ਉਹ ਉਸ ਨੂੰ ਤੇਜ਼ੀ ਕਿੰਨੀ ਕੁ ਲਿਆ ਕੇ ਪਰਚੇਜ ਸ਼ੁਰੂ ਕਰਦੇ ਆ ਤੇ ਬਾਰਦਾਨਾ ਕਦੋਂ ਤੱਕ ਆਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। Firozpur ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit WebTV.